ਸਤਿ ਸ਼੍ਰੀ ਅਕਾਲ ਜੀ। ਅੱਜ ਤੁਸੀਂ ਸਾਰਿਆਂ ਨੇ ਇੱਕ ਵੀਡੀਓ ਵਾਇਰਲ ਹੁੰਦੀ ਦੇਖ ਰਹੇ ਹੋ, ਜਿਹੜਾ ਕਿ ਪੁਲਿਸ ਦੀ ਵਰਦੀ ਦੇ ਵਿੱਚ ਇੱਕ ਗੈਂਗਸਟਰ ਨਰਿੰਦਰ ਪਡਿਆਲ, ਜਿਹੜਾ ਸਾਡੇ ਭਰਾ ਕਰਨ ਨੂੰ ਧੱਕੇ ਮਾਰਦਾ ਆ ਤੇ ਕਹਿੰਦਾ ਇਹਦਾ ਆਉਣ ਵਾਲਾ ਫਿਊਚਰ ਮੈਂ ਖਰਾਬ ਕਰ ਦੂੰਗਾ। ਅੱਜ ਅਸੀਂ ਭਰਾ ਵਾਸਤੇ ਆਏ ਕਿਉਂਕਿ ਸਾਨੂੰ ਜਦੋਂ ਉਹ ਵੀਡੀਓ ਦੇਖੀ ਤਾਂ ਸਾਡੇ ਵਿੱਚ ਦੁੱਖ ਤੇ ਦਰਦ ਸੀਗਾ ਤੇ ਗੁੱਸਾ ਵੀ ਸੀਗਾ ਕਿ ਆਹ ਪੰਜਾਬ ਯੂਨੀਵਰਸਿਟੀ ਉਹ ਯੂਨੀਵਰਸਿਟੀ ਹੈ ਜਿਹਨੇ ਮਨਮੋਹਨ ਸਿੰਘ ਵਰਗੇ ਤੇ ਜਿਹਨੇ ਕਈ ਐਮਐਲਏ, ਕਈ ਪੁਲਿਸ ਵਾਲੇ ਤੇ ਕਈ ਅਫਸਰ ਕੱਢੇ ਨੇ। ਤਾਂ ਅਸੀਂ ਭਰਾ ਦੇ ਪੂਰੇ ਸਮਰਥਨ ਦੇ ਵਿੱਚ ਅੱਜ ਇੱਥੇ ਆਏ ਹਾਂ ਤੇ ਮੈਂ ਭਰਾ ਨੂੰ ਕਹਿਣਾ ਚਾਹੁੰਦਾ ਕਿ ਸਾਰਾ ਇੱਕ ਵਾਰੀ ਵੇਰਵਾ ਦੱਸੇ ਕਿ ਮੇਰਾ ਵੀਰ ਹੋਇਆ ਕੀ ਤੇ ਕਿੱਦਾਂ ਇਹ ਸਾਰੀ ਘਟਨਾ ਹੋਈ ਹੈ।
ਇੱਥੇ ਬਈ ਸੈਨੇਟ ਦਾ ਇਲੈਕਸ਼ਨ, ਸੈਨੇਟ ਦਾ ਨੂੰ ਲੈ ਕੇ ਧਰਨਾ ਚੱਲ ਰਿਹਾ ਸੀਗਾ ਤੇ ਉਹ ਕਾਫੀ ਮਹੀਨਿਆਂ ਤੋਂ ਚੱਲ ਰਿਹਾ ਹੈਗਾ ਤੇ ਅਸੀਂ ਸ਼ਾਂਤਮਈ ਬੈਠੇ ਸੀਗੇ ਤੇ ਉਹ ਸਾਨੂੰ ਆ ਕੇ ਵੀ ਪੁਲਿਸ ਵਾਲੇ ਜੋ ਆ ਕੇ ਸਾਨੂੰ ਹਰਾਸ ਕਰ ਰਹੇ ਸੀਗੇ ਤੇ ਵੀ ਸਾਨੂੰ ਬਾਹਲਾ ਹਰਾਸ ਕਰ ਰਹੇ ਸੀ, ਧੱਕਾ ਮੁੱਕੀ ਕਰ ਰਹੇ ਸੀ, ਬਦਸਲੂਕੀ ਕਰ ਰਹੇ ਸੀਗੇ। ਸਾਡੇ ਨਾਲ ਕੁੜੀਆਂ ਵੀ ਬੈਠੀਆਂ ਸੀ ਜਿਨ੍ਹਾਂ ਨਾਲ ਬਦਸਲੂਕੀ ਉਹਨਾਂ ਨੇ ਕੀਤੀ। ਮੇਰੇ ਨਾਲ ਕੁਛ ਉਹ ਜ਼ਿਆਦਾ ਕਰਨ ਲੱਗ ਗਏ, ਫਿਰ ਮੈਨੂੰ ਉਹ ਸਿੱਧਾ ਹੀ ਕਹਿਣ ਲੱਗ ਗਏ ਵੀ ਤੇਰਾ ਕੈਰੀਅਰ ਖਾ ਜਾਊਂਗਾ, ਵਾਹ ਕਰ ਦੂੰਗਾ, ਤੂੰ ਮੇਰੇ ਕੋਲ ਆਇਆ ਕਰੇਂਗਾ, ਇਹੋ ਜਿਹੀਆਂ ਚੀਜ਼ਾਂ ਕਹਿਣ ਲੱਗੇ। ਵੈਸੇ ਇਹੋ ਜਿਹੇ ਵੱਡੇ ਅਫਸਰਾਂ ਨੂੰ ਇਹੋ ਜਿਹੀਆਂ ਗੱਲਾਂ ਕਹਿਣੀਆਂ ਸ਼ੋਭਾ ਨਹੀਂ ਦਿੰਦੀਆਂ ਇਹਨਾਂ ਨੂੰ। ਜੇ ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਉਹ ਮਾਫੀ ਮੰਗ ਲੈਣ ਤੇ ਉਹ ਆਪਦੀ ਗਲਤੀ ਸੁਧਾਰ ਲੈਣ।
ਮੁੜ ਕੇ ਇਹ ਵੀ ਕਿਹਾ ਉਹਨਾਂ ਨੇ ਕਿ ਤੇਰਾ ਫਿਊਚਰ ਹੀ ਸਾਰਾ ਮੈਂ ਖਰਾਬ ਕਰ ਦੂੰਗਾ। ਅਸੀਂ ਵੀ ਧਰਨੇ ਲਾਉਂਦੇ ਆ। ਸਾਡੇ ਨਾਲ ਬਿੰਦਰ ਬਾਈ ਵਰਗੇ, ਇਹਨਾਂ ਨੇ ਹੀ ਕਿੰਨੇ ਦਿਨ ਹੋ ਗਏ ਬਾਈ ਧਰਨੇ ਨੂੰ? 62 ਦਿਨ। 62 ਦਿਨ ਹੋ ਗਏ ਧਰਨਾ ਚੱਲਦੇ ਨੂੰ। ਅਸੀਂ ਵੀ ਕੱਲ ਪਰਸੋਂ ਮੈਨੂੰ ਪੁਲਿਸ ਅਰੈਸਟ ਕਰਕੇ ਲੈ ਗਈ, ਪਰ ਨਾ ਚੰਡੀਗੜ੍ਹ ਪੁਲਿਸ ਦਾ ਨਾ ਪੰਜਾਬ ਪੁਲਿਸ ਦੀ ਇਹੋ ਜਿਹੀ ਸ਼ਬਦਾਵਲੀ ਮੈਂ ਪਹਿਲੀ ਵਾਰੀ ਸੁਣੀ ਆ। ਫਿਰ ਤਾਂ ਜਿਹੜੇ ਗੈਂਗਸਟਰ ਬਣਦੇ ਨੇ, ਚਾਹੇ ਉਹ ਵੱਡੇ ਵੱਡੇ ਜਿੰਨੇ ਗੈਂਗਸਟਰ ਜਿਹੜੇ ਚੰਡੀਗੜ੍ਹ DAV 10 ਤੋਂ ਨਿਕਲੇ ਹੋਣ ਜਾਂ ਫਿਰ ਕਿਸੇ ਵੀ ਤੋਂ ਨਿਕਲੇ ਹੋਣ, ਫਿਰ ਤਾਂ ਉਹ ਗੈਂਗਸਟਰ ਸਹੀ ਕਹਿੰਦੇ ਨੇ ਕਿ ਸਾਨੂੰ ਪੁਲਿਸ ਵਾਲਿਆਂ ਨੇ ਗੈਂਗਸਟਰ ਬਣਾਇਆ। ਇਸ ਕਰਕੇ ਅਸੀਂ ਡੀਜੀਪੀ ਸਾਹਿਬ ਨੂੰ ਵੀ ਮਿਲਾਂਗੇ। ਅਸੀਂ ਧਰਨਾ ਵੀ ਲਾਉਣਾ ਸੀ, ਪਰ ਚੱਕਰ ਇਹ ਹੈ ਕਿਤੇ ਨਾ ਕਿਤੇ ਸਾਨੂੰ ਭਰਾ ਦੇ ਫਿਊਚਰ ਬਾਰੇ ਵੀ ਵਿਸ਼ਵਾਸ ਹੈ ਕਿ ਘਰ ਦੇ ਵੀ ਡਰਦੇ ਨੇ, ਸਾਡੀਆਂ ਵੀ ਮਾਵਾਂ ਨੇ, ਭਰਾ ਦੀਆਂ ਮਾਵਾਂ ਡਰਦੇ ਨੇ ਕਿ ਭਾਈ ਇਹ ਹੋ ਕੀ ਰਿਹਾ ਆ। ਅਸੀਂ ਡੀਜੀਪੀ ਸਾਹਿਬ ਨੂੰ ਮਿਲਾਂਗੇ, ਉਹਨਾਂ ਨੂੰ ਇੱਕ ਮੈਮੋਰੰਡਮ ਦੇਵਾਂਗੇ ਕਿ ਇਹ ਤੋਂ ਮਾਫੀ ਮੰਗਾਓ, ਨਹੀਂ ਤਾਂ ਇਹਦੀ ਟਰਾਂਸਫਰ ਕਰੋ। ਇਹੀ ਬਿੰਦਰ ਬਾਈ ਬੋਲਣਾ। ਮੈਂ ਬਿੰਦਰ ਬਾਈ ਨੂੰ ਵੀ ਚਾਹੁੰਦਾ ਜਿਹੜੇ ਪਿਛਲੀ ਇੰਨੇ ਧਰਨੇ 'ਚ ਬੈਠੇ ਨੇ।
ਸੈਨੇਟ ਦੀਆਂ ਚੋਣਾਂ ਨੂੰ ਲੈ ਕੇ ਸਾਡਾ ਪਿਛਲੇ 62 ਦਿਨਾਂ ਤੋਂ ਧਰਨਾ ਚੱਲ ਰਿਹਾ ਹੈ। ਇਹ ਕੱਲ ਆਪਣੇ ਉਪ ਰਾਸ਼ਟਰਪਤੀ ਜੀ ਨੇ ਇੱਥੇ ਆਉਣਾ ਸੀਗਾ, ਉਸ ਨੂੰ ਲੈ ਕੇ ਸਾਡਾ ਸੀਗਾ ਵੀ ਅਰਥੀ ਫੂਕਣੀ ਆ, ਪੁਤਲਾ ਫੂਕਣਾ। ਉਹਨੂੰ ਲੈ ਕੇ ਕੱਲ ਦੀ ਪਹਿਲਾਂ ਤਾਂ ਸਾਡੇ ਵਾਈਸ ਚਾਂਸਲਰ ਨਾਲ ਮੀਟਿੰਗ ਹੋਈ ਤੇ ਉਹ ਕਹਿੰਦੇ ਵੀ ਨਹੀਂ, ਤੁਸੀਂ ਧਰਨਾ ਨਾ ਲਾਓ, ਐ ਨਾ ਕਰੋ, ਪੁਤਲਾ ਨਾ ਫੂਕੋ। ਤੇ ਉਦੋਂ ਬਾਅਦ ਫਿਰ ਕੀ ਹੋਇਆ, ਕੱਲ ਦੇ ਇਹ ਰਾਤ ਦੇ ਸਾਡੇ ਸਾਰੇ ਬੰਦਿਆਂ ਦੇ ਜਿੰਨੇ ਆਗੂ ਨੇ ਉਹਨਾਂ ਦੇ ਫੋਨ ਟਰੇਸ ਕਰ ਰਹੇ, ਲੋਕੇਸ਼ਨਾਂ ਚੈੱਕ ਕਰ ਰਹੇ ਆ ਵੀ ਕੌਣ ਕਿੱਥੇ ਆ, ਠੀਕ ਆ। ਉਹਦੇ ਚੋਂ ਕੁਝ ਸਾਥੀ ਸਾਡੇ ਗ੍ਰਿਫਤਾਰ ਵੀ ਕਰੇ ਆ, ਉਹਦੇ ਚੋਂ ਕੁਝ ਪਹਿਲਾਂ ਕਰੇ ਆ। ਫਿਰ ਉਦੋਂ ਬਾਅਦ ਆ ਕੇ ਇਹਨਾਂ ਨੇ ਆਪਣੇ ਕਰਨ ਹੋਣਾਂ ਨਾਲ ਧੱਕਾ ਮੁੱਕੀ ਕਰੀ ਆ। ਤੇ ਇਸ ਨੂੰ ਲੈ ਕੇ ਆਪਾਂ ਇਹ ਜਿਹੜੀ ਘਟਨਾ, ਇਹ ਬਹੁਤ ਨਿੰਦਣਯੋਗ ਘਟਨਾ ਹੈ। ਠੀਕ
ਬਿੰਦਰ ਬਾਈ, ਜਿਹੜੇ ਗ੍ਰਿਫਤਾਰ ਕਰੇ ਆਪਾਂ ਨੂੰ ਉਹਨਾਂ ਦਾ ਕੋਈ ਮਤਲਬ ਨਹੀਂ, ਗ੍ਰਿਫਤਾਰ ਸਾਰਿਆਂ ਨੂੰ ਕਰਦੇ, ਪਰ ਭਰਾ ਨੂੰ ਕਹਿ ਰਹੇ ਤੇਰਾ ਫਿਊਚਰ ਹੀ ਖਰਾਬ ਕਰ ਦੇਵਾਂਗੇ।
ਇਹ ਜਿਹੜਾ ਨਰਿੰਦਰ ਪਟਿਆਲਾ, ਇਹਦਾ ਅੱਜ ਦਾ ਇਹ ਉਹ ਨਹੀਂ ਹੈਗਾ, ਇਹਦੇ ਨਾਲ ਵਾਹ ਸਾਡਾ ਬਹੁਤ ਵਾਰੀ ਪੁਰਾਣਾ ਵੀ ਪਿਆ। ਪਹਿਲਾਂ ਵੀ ਇਹਨੇ ਇੱਕ ਦੋ ਸਾਡੇ ਤੇ ਪਰਚੇ ਕਰੇ ਸੀਗੇ 2017-16 ਚ। ਇਹ ਬਹੁਤ ਪੁਰਾਣਾ ਉਹ ਆ, ਇਹ ਹਮੇਸ਼ਾ ਤੋਂ ਹੀ ਐਰੋਗੈਂਟ, ਇਹ ਆ ਕੇ ਬੰਦੇ ਨੂੰ ਆਉਣ ਸਾਰ ਐਂ ਕਹਿ ਦੇਣਾ ਮੈਂ ਤੇਰਾ ਫਿਊਚਰ ਖਾ ਜਾਊਂਗਾ, ਜਿਵੇਂ ਕਰਨ ਨੂੰ ਕਹਿ ਰਿਹਾ ਸੀਗਾ। ਇਸ ਟਾਈਪ ਦਾ ਬੰਦਾ ਇਹ।
ਮਤਲਬ ਫਿਰ ਤਾਂ ਗੈਂਗਸਟਰ ਜਿਹੜੇ ਨੇ, ਫਿਰ ਇਹ ਪੁਲਿਸ ਦੀ ਦੇਣ ਨੇ, ਸਹੀ ਗੈਂਗਸਟਰ ਕਹਿੰਦੇ ਨੇ। ਤੇ ਐਂਡ 'ਚ ਇਹੀ ਬੇਨਤੀ ਆ ਸਾਰੀ ਜਥੇਬੰਦੀਆਂ ਵੱਲੋਂ ਕਿ ਅਸੀਂ ਡੀਜੀਪੀ ਸਾਹਿਬ ਨੂੰ ਮਿਲਾਂਗੇ, ਇੱਕ ਦੋ ਦਿਨ ਦੇ ਵਿੱਚ ਡੀਜੀਪੀ ਸਾਹਿਬ ਨੂੰ ਮਿਲਾਂਗੇ ਤੇ ਮਾਫੀ ਮੰਗਾਵਾਂਗੇ ਉਹ ਅਫਸਰ ਤੋਂ ਭਰਾ ਨੂੰ ਕਿ ਤਾਂ ਕਿ ਅੱਗੇ ਨਾ ਹੋ ਪਵੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।